ਬਾਈ ਜੀ, ਮੈਂ ਪ੍ਰਦੀਪ ਸਿੰਘ ਗੋਨਿਆਣਾ ਕਲਾਂ। ਅੱਜ ਆਪਾਂ ਪਹੁੰਚ ਗਏ ਹਾਂ ਮਾਲਵੇ ਦੇ ਪਿੰਡ ਸਿਵੀਆਂ 'ਚ। ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਲਗਭਗ 7-8 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਬਠਿੰਡੇ ਜ਼ਿਲ੍ਹੇ ਤੋਂ। ਤੇ ਅੱਜ ਦੀ ਵੀਡੀਓ 'ਚ ਅੱਜ ਆਪਾਂ ਤੁਹਾਨੂੰ ਕਰਾਵਾਂਗੇ ਪਿੰਡ ਸਿਵੀਆਂ ਦੀਆਂ ਗਲੀਆਂ ਦੀ ਸੈਰ ਤੇ ਕੈਮਰਾਮੈਨ ਨਵਦੀਪ ਸਿੰਘ ਦੇ ਨਾਲ ਅੱਜ ਆਪਾਂ ਸ਼ੁਰੂ ਕਰਦੇ ਹਾਂ ਪਿੰਡ ਸਿਵੀਆਂ ਦੀ ਸੈਰ।
ਹਾਂਜੀ, ਇਹ ਹੈ ਜੀ ਪਿੰਡ ਸਿਵੀਆਂ ਦਾ ਵਾਟਰ ਵਰਕਸ, ਜਿੱਥੋਂ ਕਿ ਇਸ ਪਿੰਡ ਨੂੰ ਪਾਣੀ ਜਾਂਦਾ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪਿੰਡ ਸਿਵੀਆਂ 'ਚ। ਨਾਲ ਹੀ ਲੱਗਦਾ ਇਹ ਹੈ ਜੀ ਸ਼ਹੀਦ ਅਲਬੇਲ ਸਿੰਘ ਯਾਦਗਾਰੀ ਖੇਡ ਸਟੇਡੀਅਮ ਪਿੰਡ ਸਿਵੀਆਂ। ਅੰਦਰ ਜਾ ਕੇ ਦੇਖਿਆ ਵੀ ਖੇਡ ਸਟੇਡੀਅਮ ਇਸ ਪਿੰਡ ਦਾ ਕਿਸ ਤਰ੍ਹਾਂ ਦਾ ਗਾ। ਗਰਾਊਂਡ 'ਚ ਹੀ, ਸਟੇਡੀਅਮ 'ਚ ਹੀ ਨਾਲ ਇੱਕ ਕੋਨੇ 'ਤੇ ਜਿੰਮ ਬਣੀ ਵੀ ਹੈ। ਅਤੇ ਇਹ ਹੈ ਜੀ ਇੱਥੋਂ ਦਾ ਸੇਵਾ ਕੇਂਦਰ, ਜੋ ਕਿ ਬੰਦ ਪਿਆ ਗਾ। ਇਹ ਜਿਹੜਾ ਸੇਵਾ ਕੇਂਦਰ ਹੈ, ਇਹ ਦਾਣਾ ਮੰਡੀ 'ਚ ਬਣਿਆ ਹੋਇਆ, ਨਾਲ ਹੀ ਦਾਣਾ ਮੰਡੀ ਹੈਗੀ। ਇਹ ਹੈ ਜੀ ਇੱਥੋਂ ਦਾ ਤੰਦਰੁਸਤ ਪੰਜਾਬ ਸਿਹਤ ਕੇਂਦਰ ਪਿੰਡ ਸਿਵੀਆਂ। ਇਹ ਹੈ ਜੀ ਪਿੰਡ ਸਿਵੀਆਂ ਦਾ ਗੁਰਦੁਆਰਾ ਸਾਹਿਬ। ਇਹ ਹੈ ਜੀ ਇੱਥੇ ਜੋ ਕਿ ਪੁਰਾਣੇ ਟਾਈਮ ਦੇ ਜਿਹੜੇ ਦਰਵਾਜ਼ੇ ਆ, ਜਿਹੜੇ ਹੁਣ ਪੰਜਾਬ 'ਚੋਂ ਅਲੋਪ ਹੋ ਚੁੱਕੇ ਆ, ਉਹ ਦਰਵਾਜ਼ੇ ਅੱਜ ਵੀ ਮੌਜੂਦ ਆ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਪਿੰਡ ਸਿਵੀਆਂ ਦੇ ਡੇਰੇ 'ਚ। ਇਹ ਡੇਰਾ ਬਾਬਾ ਸਿੱਧ ਤਿਲਕ ਰਾਜ ਜੀ ਦਾ ਡੇਰਾ ਹੈਗਾ ਤੇ ਗੱਲਬਾਤ ਕਰਦੇ ਹਾਂ ਆਪਾਂ ਬਜ਼ੁਰਗਾਂ ਨਾਲ। ਇੱਥੇ ਬਜ਼ੁਰਗ ਕੁਝ ਬੈਠੇ ਆ ਤੇ ਆਜੋ ਫਿਰ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਵੇਂ ਹੋ?
ਠੀਕ ਹੈ ਜੀ, ਠੀਕ, ਵਧੀਆ।
ਹੋਰ ਕੀ ਨਾਂ ਜੀ ਆਪਣਾ?
ਸਰਜੀਤ ਸਿੰਘ ਜੀ।
ਇਸੇ ਪਿੰਡ ਦੇ ਹੋ ਜੀ?
ਹਾਂਜੀ।
ਵੋਟ ਕਿੰਨੀ ਹੈ ਜੀ ਪਿੰਡ ਦੀ?
ਵੋਟ 5000 ਦੇ ਕਰੀਬ।
ਅੱਛਾ ਜੀ। ਤੇ ਪਿੰਡ ਦੀ ਗੱਲ ਕਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਜੀ?
ਕਿਵੇਂ?
ਕਿਹੜੀ ਗੱਲ ਤੁਹਾਨੂੰ ਵੀ ਆਪਦੇ ਹਿਸਾਬ ਨਾਲ ਤੁਸੀਂ ਦੱਸੋ ਵੀ ਕਿਹੜੀ ਚੀਜ਼ ਤੁਹਾਨੂੰ ਆਪਣੇ ਪਿੰਡ ਦੀ ਵਧੀਆ ਲੱਗਦੀ ਹੈ, ਪਿੰਡ ਸਿਵੀਆਂ ਦੀ?
ਸਾਰਾ ਪਿੰਡ ਹੀ ਆਪਦਾ ਜਨਮ ਸਥਾਨ ਆ, ਚੰਗਾ ਹੀ ਲੱਗਦਾ, ਮਾੜਾ ਕਿਵੇਂ ਲੱਗੂਗਾ?
ਨਹੀਂ ਕੋਈ ਫਿਰ ਉਹ ਤਾਂ ਹੈਗੀ ਹੈ ਜੀ ਆਪਣਾ ਜਨਮ ਸਥਾਨ ਤਾਂ।
ਹਾਂ।
ਫਿਰ ਵੀ ਕੋਈ ਵਿੱਚੋਂ ਇੱਕ ਚੀਜ਼ ਦੱਸੋ ਤੁਸੀਂ।
ਅਸੀਂ ਤਾਂ ਇੱਥੇ ਡੇਰੇ ਨੂੰ ਵੱਧ ਮੰਨਦੇ ਹਾਂ, ਇੱਥੇ ਵੱਧ ਆਉਣੇ ਜਾਂਦੇ ਹਾਂ। ਸਾਨੂੰ ਤਾਂ ਇਹ ਸਾਰਿਆਂ ਨੂੰ ਵਧੀਆ ਲੱਗਦਾ।
ਅੱਛਾ ਜੀ।
ਇੱਥੇ ਹੀ।
ਇੱਥੇ ਹੀ ਸਾਰਾ ਦਿਨ ਟੱਪਦਾ ਜੀ?
ਇਹ ਇੱਥੇ ਜਮਾਂ ਦੇਖ ਲਾ, ਬਾਬੇ ਦੀ ਕਿਰਪਾ ਹੈ, ਪੱਖੇ ਲੱਗੇ, ਆਰਾਮ ਨਾਲ ਬੈਠੇ ਰਹਿੰਦੇ ਆ, ਗਰਮੀ ਮਹਿਸੂਸ ਹੀ ਨਹੀਂ ਹੁੰਦੀ।
ਅੱਛਾ ਜੀ।
ਹਾਂ।
ਤੁਸੀਂ ਬਾਬਾ ਜੀ, ਨਾਂ ਕੀ ਹੈ ਜੀ ਆਪਣਾ? ਨਾਂ ਤਾਂ ਦੱਸ ਦਿਓ।
ਜੱਗਾ ਸਿੰਘ।
ਅੱਛਾ ਜੀ। ਤੁਸੀਂ ਵੀ ਇੱਥੇ ਹੀ ਫਿਰ ਸਾਰਾ ਦਿਨ ਆਪਣਾ ਇੱਥੇ ਤਾਸ਼ ਖੇਡਦੇ ਹੋ?
ਸਾਰਾ ਦਿਨ ਟਾਈਮ ਪਾਸ ਹੁੰਦਾ ਜੀ। ਤਾਸ਼ ਖੇਡੀ ਜਾਂਦੇ।
ਅੱਛਾ, ਚਲੋ ਵਧੀਆ, ਭਾਈਚਾਰਕ ਸਾਂਝ ਬਣੀ ਰਹਿੰਦੀ ਹੈ। ਹੋਰ ਕੋਈ, ਤੂੰ ਕਰੇਂਗਾ ਫਿਰ ਗੱਲ?
ਚਾਚੇ ਨਾਲ ਕਰਾਊਂਗਾ ਲਾ।
ਹਾਂਜੀ, ਤੁਸੀਂ ਦੱਸੋ ਜੀ।
ਹਾਂਜੀ।
ਤੁਸੀਂ ਦੱਸੋ ਵੀ ਪੰਜਾਬ 'ਚ ਤੁਹਾਨੂੰ ਕੀ ਵਧੀਆ ਲੱਗਦਾ ਜੀ?
ਬਹੁਤ ਵਧੀਆ, ਠੀਕ ਆ, ਵਧੀਆ ਪੰਜਾਬ 'ਚ।
ਅੱਜ ਦੇ ਨੌਜਵਾਨਾਂ 'ਚ ਤੇ ਜਿਹੜੇ ਪਹਿਲਾਂ ਤੁਹਾਡੇ ਵੇਲੇ ਦੇ ਨੌਜਵਾਨ ਹੁੰਦੇ ਸੀ, ਉਹਨਾਂ 'ਚ ਕੀ ਫਰਕ ਹੈ ਜੀ?
ਉਹ ਫਰਕ ਸੀ ਆ, ਹੁਣ ਮੋਬਾਈਲਾਂ ਹੋ ਗਏ, ਮੋਬਾਈਲਾਂ ਖੇਡਦੇ ਆ। ਉਹ ਇੱਕ ਦੂਜੇ ਨਾਲ ਮਿਲ ਕੇ ਖੇਡਦੇ ਹੁੰਦੇ ਸੀ।
ਤੁਸੀਂ ਨਹੀਂ ਹੁਣ ਯੂਜ਼ ਕਰਦੇ?
ਨਾ, ਮੋਬਾਈਲ ਅਸੀਂ ਨਹੀਂ ਕਰਦੇ, ਸਾਨੂੰ ਆਉਂਦਾ ਹੀ ਨਹੀਂ ਚਲਾਉਣਾ ਹੀ ਨਹੀਂ ਆਉਂਦਾ।
ਪੜ੍ਹੇ ਲਿਖੇ ਹੋ ਕਿ ਅਨਪੜ੍ਹ?
ਪੜ੍ਹੇ ਲਿਖੇ ਤਾਂ ਹੈਗੇ, ਪਰ ਅੱਜ ਪੰਗਾ ਲਿਆ ਹੀ ਨਹੀਂ ਅਸੀਂ ਕਦੇ।
ਅੱਛਾ ਜੀ।
ਆਹ ਤਾਂ ਦੇਸੀ ਆ ਰੱਖੀ ਦਾ ਆਪ ਤੇ ਜਾਬਤਾ ਆ ਗਿਆ, ਜਾ ਵੜਿਆ ਬਸ।
ਪਹਿਲਾਂ ਨਾਲੋਂ ਖਾਣ ਪੀਣ ਵੀ ਹੁਣ ਬਦਲ ਗਈ।
ਉਹ ਬਦਲ ਹੀ ਗਿਆ ਹੁਣ, ਪਹਿਲਾਂ ਰੇਹਾਂ ਸਪਰੇਆਂ ਬਹੁਤ ਘੱਟ ਸੀ, ਹੁਣ ਰੇਹਾਂ
ਪਹਿਲਾਂ ਕਿਹੜੇ ਖਾਣ ਪੀਣ ਚੱਲਦੇ ਸੀ?
ਆਹੀ ਦੇਸੀ ਕਣਕ ਨੂੰ ਸਾਡੀ ਛੋਲੇ ਆਉਂਦੇ ਸੀ ਵਧੀਆ ਘਰ ਦੇ।
ਅੱਛਾ ਜੀ।
ਹੁਣ ਸਾਰਾ ਕੋਈ ਰੇਹਾਂ ਸਪਰੇਆਂ ਵਾਲਾ ਹੋ ਗਿਆ, ਉਦੋਂ ਰੇਹਾਂ ਸਪਰੇਆਂ ਬਿਨਾਂ ਸੀ। ਕੋਈ ਮਾੜੀ ਮੋਟੀ ਰੇਹ ਪਾਉਂਦਾ ਸੀ, ਪਾਉਂਦੇ ਨਹੀਂ ਸੀ ਜ਼ਿਆਦੇ। ਹੁਣ ਰੇਹ ਜ਼ਿਆਦੇ ਪਾਉਣ ਲੱਗ ਗਏ, ਕਣਕਾਂ 'ਚ ਵੀ ਰੇਹ 'ਚ ਰੇਹ ਆ, ਸਬਜ਼ੀ 'ਚ ਵੀ ਰੇਹ ਆ, ਨੀਰੇ 'ਚ ਵੀ ਰੇਹ ਆ।
ਅੱਛਾ। ਖੇਤੀ ਤਾਂ ਨਹੀਂ ਕਿਸੇ ਨੇ ਹਲ ਨਾਲ ਖੇਤੀ ਕੀਤੀ ਹੈ ਕਿਸੇ ਨੇ? ਹਲ ਨਾਲ, ਹਲ ਨਾਲ ਤੁਸੀਂ ਖੇਤੀ ਕੀਤੀ ਹੈ? ਜਿਹੜੇ ਬਲਦਾਂ ਵਾਲੇ ਹਲ ਨਾਲ, ਉਹਦੇ ਬਾਰੇ ਦੱਸੋ ਜੀ।
ਬਲਦਾਂ ਨਾਲ ਵਾਹਣ। ਕਿਵੇਂ?
ਵੀ ਕਿੰਨੇ ਬਲਦ ਹੁੰਦੇ ਸੀ?
ਦੋ ਬਲਦ।
ਦੋ ਬਲਦ ਹੁੰਦੇ ਸੀ?
ਹਾਂ, ਪੰਜਾਲੀ ਪਾ ਕੇ ਇੱਕ ਹਲ।
ਅੱਛਾ ਜੀ। ਉਹ ਅੱਜ ਕੱਲ੍ਹ ਪਤਾ ਨਹੀਂ
ਨਾੜੇ ਪਾ ਕੇ ਐਂ ਕਿੱਲੀ ਪਾ ਦਿੰਦੇ, ਕਿੱਲੀਆਂ ਉਹਦੇ ਸੁਰਾਖ ਹੁੰਦੇ ਸੀ।
ਅੱਛਾ, ਕਿੰਨਾ ਥਾਂ ਵਾਹ ਦਿੰਦੇ ਸੀ?
ਮੁੰਨਾ ਫੜ ਕੇ। ਉਹ ਤਾਂ ਕਿੱਲਾ ਕੁ ਥਾਂ ਵਾਹ ਦਿੰਦੇ ਸੀ ਚੁੰਝੂਆਂ ਨਾਲ ਤਾਂ, ਤੇ ਤਰਪਾਲੀ 5 ਕਿੱਲੇ ਮਾਰ ਦਿੰਦੇ ਸੀ।
ਅੱਛਾ।
ਬਸ ਕਿੰਨੇ ਵੇਲੇ? ਚੰਗੀ ਜੋੜੀ ਜਿਹੜੀ ਸੀ, 5 ਕਿੱਲਿਆਂ ਨੂੰ ਤਰਪਾਲੀ ਮਾਰ ਦਿੰਦੇ ਨਰਮੇ 'ਚ।
ਕਿੰਨੇ ਵਜੇ ਲੱਗ ਜਾਂਦੇ ਸੀ?
ਬਸ ਤੜਕੇ ਸੁਨੇਹੇ ਹੀ ਜਾ ਕੇ ਚਾਹ ਚੂਹ ਪੀ ਕੇ ਜਾ ਕੇ ਲੱਗਦੇ, ਸਭ ਤੋਂ ਪਹਿਲਾਂ ਬਜ਼ੁਰਗ ਤਾਂ ਪਹਿਲਾਂ ਲੱਗਦੇ ਹੁੰਦੇ ਸੀ।
ਅੱਛਾ।
ਅਸੀਂ ਤਾਂ ਮਤਲਬ 5 ਕੁ ਵਜੇ ਨੂੰ ਖੇਤ ਜਾ ਕੇ।
ਕਿੰਨੇ ਸਾਲ ਪਹਿਲਾਂ ਦੀ ਗੱਲ ਹੋਈ?
ਅੱਜ ਤੋਂ ਉਹ ਹੈਗੀ 40 ਸਾਲ ਪਹਿਲਾਂ ਦੀ ਗੱਲ।
ਪਹਿਲਾਂ ਦੀ ਗੱਲ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 62 ਸਾਲ।
ਅੱਛਾ, ਤੁਸੀਂ ਹਲ ਨਾਲ ਕੀਤੀ
ਹਾਂ, 18-20 ਸਾਲ ਦੀ ਉਮਰ 'ਚ ਮੈਂ ਹਲ ਨਾਲ ਵਾਹਿਆ।
ਹਲ ਨਾਲ ਵਧੀਆ ਲੱਗਦੀ ਸੀ ਖੇਤੀ ਕਰਨੀ ਕਿ ਹੁਣ ਟਰੈਕਟਰਾਂ ਨਾਲ?
ਉਸ ਟਾਈਮ 'ਚ ਉਹ ਵਧੀਆ ਲੱਗਦੀ ਸੀ।
ਅੱਛਾ।
ਹੁਣ ਟਰੈਕਟਰ ਚਲਾਉਣੇ, ਹੁਣ ਐਂ ਲੱਗਦਾ ਵੀ ਆਹ ਵਧੀਆ, ਉਂਗਲ ਨਾਲ ਹੀ ਘੁਮਾ ਦਿੰਦੇ ਆ, ਨਾਲੇ ਉੱਤੇ ਬਹਿੰਦੇ ਆ, ਛਾਂ ਹੁੰਦੀ ਆ। ਉਹ ਧੁੱਪੇ ਮੱਚਦੇ ਫਿਰਦੇ ਸੀ ਨੰਗੇ ਪੈਰੀਂ।
ਅੱਛਾ। ਥਾਂ ਵੀ ਘੱਟ ਵਾਹੀਦਾ।
ਹਾਂ, ਹੈਂ?
ਥਾਂ ਵੀ ਘੱਟ ਵਾਹੀਦਾ ਸੀ।
ਥਾਂ ਵੀ ਘੱਟ ਵਾਹੀਦਾ ਸੀ।
ਖਾਣ ਪੀਣ
ਪਰ ਉਹ ਥਾਂ ਵਾਹਿਆ ਤੇ ਇਹ ਥਾਂ ਵਾਹੇ ਦਾ ਫਰਕ ਸੀ।
ਕਿਵੇਂ?
ਉਹ ਜਿਹੜਾ ਸੱਬਲ ਵਾਲਾ ਹਲ ਸੀ, ਐਂ ਜਾਂਦਾ ਸੀ 2 ਫੁੱਟ ਡੂੰਘਾ।
ਡੂੰਘਾ ਜਾਂਦੇ?
ਹਾਂ, ਇੱਕ ਵਾਰੀ ਵਾਹ ਦਿੰਦੇ ਸੀ ਤਾਂ ਬਸ ਪੌ ਵਾਰਾਂ ਹੀ ਸੀ। ਐ ਨਹੀਂ ਸੀ ਵੀ ਮੀਂਹ ਦਾ ਪਾਣੀ ਵਾਹੇ ਵਾਹਣ ਚੋਂ ਦੂਜੇ ਵਾਹਣ ਚ ਟੱਪ ਜਾਊਗਾ।
ਬਿਜਾਈ ਕਿਵੇਂ ਕਰਦੇ ਸੀ?
ਬਿਜਾਈ ਵੀ ਉਹ ਇਹਦੇ ਨਾਲ।
ਬਲਦਾਂ ਨਾਲ?
ਬਲਦਾਂ ਨਾਲ, ਡਰਿੱਲ ਨਾਲ ਤੇ ਮੁੰਨੀ ਨਾਲ।
ਅੱਛਾ ਜੀ।
ਨਰਮਾ ਡਰਿੱਲ ਨਾਲ ਬੀਜਦੇ ਸੀ, ਕਣਕ ਮੁੰਨੀ ਨਾਲ ਬੀਜੀ ਜਾਂਦੀ ਸੀ। ਉਹ ਲੱਕੜ ਦੀ ਚੌ ਵਾਲੀ, ਉਹਨੂੰ ਮੁੰਨੀ ਕਹਿੰਦੇ ਸੀ, ਉਹਦੇ ਨਾਲ ਬੀਜਦੇ ਹੁੰਦੇ।
ਖਾਣ ਪੀਣ ਦਾ ਫਰਕ ਸੀ ਪਹਿਲਾਂ?
ਖਾਣ ਪੀਣ ਤਾਂ ਹੁਣ ਜਿਹੜੇ ਭੈਣ ਦੀਆਂ ਸਾਡੀਆਂ ਉਹ ਹੋਲਾਂ ਖਾਧੀਆਂ ਯਾਦ ਆਉਂਦੀਆਂ ਹੁਣ, ਛੋਲਿਆਂ ਦੀਆਂ, ਹਾਂ।
ਹੋਲਾਂ ਕੀ ਹੁੰਦਾ ਉਹ?
ਛੋਲਿਆਂ ਨੂੰ, ਕੱਚੇ ਛੋਲਿਆਂ ਨੂੰ ਭੁੰਨ ਕੇ ਜਿਹੜੇ ਛੋਲੀਆ, ਉਹਨੂੰ ਭੁੰਨਦੇ ਹੁੰਦੇ ਸੀ ਖੇਤ ਮਲ੍ਹਿਆਂ ਤੇ, ਛਟੀਆਂ ਤੇ ਉਹਨੂੰ ਭੁੰਨ ਕੇ ਫਿਰ ਉਹਦੀਆਂ ਟਾਟਾਂ ਉਹ ਹਾਂ, ਉਹ ਹੋਲਾ ਬਣ ਜਾਂਦੀਆਂ, ਉਹ ਖਾਂਦੇ ਹੁੰਦੇ ਸੀ।
ਜਿਹੜਾ ਛੋਲੀਆ ਹੁੰਦਾ। ਉਹ ਹੋਲਾ ਮੰਨ ਅੱਛਾ, ਉਹ ਜ਼ਿਆਦਾ ਖਾਂਦੇ ਸੀ।
ਉਹਦਾ ਆਨੰਦ ਹੀ ਵੱਖਰਾ ਹੁੰਦਾ ਸੀ ਖਾਣ ਦਾ।
ਹੁਣ
ਜਾਂ ਬੇਰੀਆਂ, ਬਰਾਨੀ ਬੇਰੀਆਂ ਦੇ ਬੇਰ ਖਾਣ ਜਾਂਦੇ ਫੱਗਣ ਦੇ ਮਹੀਨੇ।
ਮਲਿਆਂ ਦੇ।
ਮਲਿਆਂ ਦੇ ਕਣਕਾਂ 'ਚ ਜਾ ਵੜਦੇ, ਜੱਟ ਮਗਰ ਵੀ ਪੈ ਜਾਂਦੇ ਵੀ ਕਣਕ ਮਿੱਧੀ ਜਾਂਦੇ ਹੋ।
ਹੁਣ ਟਿੱਬੇ ਹੀ ਖਤਮ ਹੋ ਗਏ।
ਟਿੱਬੇ ਖਤਮ ਹੋ ਗਏ, ਬੇਰੀਆਂ ਖਤਮ ਹੋ ਗਈਆਂ, ਉਹ ਗਏ ਟਾਈਮ।
ਅੱਜ ਦਾ ਖਾਣ ਪੀਣ ਕਿਵੇਂ ਲੱਗਦਾ ਜੀ?
ਅੱਜ ਦਾ ਤਾਂ ਹੁਣ ਜ਼ਮਾਨੇ ਦੇ ਹਿਸਾਬ ਨਾਲ ਅੱਜ ਵਾਲਾ ਵੀ ਵਧੀਆ ਬਾਈ। ਅੱਗੇ ਤਾਂ ਸਾਨੂੰ ਕਿੱਥੇ ਦੀਵਾਲੀ ਦੁਸਹਿਰੇ ਤੇ ਕੋਈ ਚੱਜ ਦੀ ਦਾਲ ਸਬਜ਼ੀ ਮਿਲਦੀ ਸੀ ਤੇ ਹੁਣ ਤਾਂ ਲੋਕਾਂ ਦੇ ਘਰੇ ਸ਼ਾਮ ਨੂੰ ਚਿਕਨ ਨਿੱਤ ਬਣਦੇ ਆ, ਉਹਨਾਂ ਨੂੰ ਉਹ ਚੰਗੇ ਲੱਗਦੇ ਆ।
ਕਿ ਜਿਵੇਂ ਦੀਵਾਲੀ ਦੀ ਵਗੈਰਾ ਤੇ ਕਿਵੇਂ ਹੁੰਦੀ ਸੀ ਮਠਿਆਈ?
ਦੀਵਾਲੀ ਦੁਪਹਿਰੇ ਤੇ ਸਾਨੂੰ ਮੱਠੀਆਂ ਗੁਲਗੁਲੇ ਪਕਾ ਦਿੰਦੇ ਹੁੰਦੇ ਸੀ, ਹੋਰ ਸਾਨੂੰ ਕਿਹੜਾ ਭੈਣ
ਨਹੀਂ, ਆਪਾਂ ਵਿਆਹ ਬਾਰੇ ਗੱਲ ਕਰਦੇ ਹਾਂ।
ਕਿਵੇਂ?
ਹੁਣ ਜਿਵੇਂ
ਵਿਆਹ ਵੇਲੇ ਜਿਹੜੇ ਪਹਿਲੇ ਵਿਆਹਾਂ ਵੇਲੇ ਜਲੇਬੀ, ਰਸਗੁੱਲਾ, ਗੁਲਾਬ ਜਾਮਣ, ਇਹ ਆ ਗੁਲਾਬ ਜਾਮਣਾਂ ਨੂੰ ਤਾਂ ਜਾਣਦੇ ਨਹੀਂ, ਬਾਲੂਸ਼ਾਹੀ ਹੁੰਦੀ ਸੀ, ਜਲੇਬੀ ਹੁੰਦੀ ਸੀ, ਸ਼ੱਕਰਪਾਰੇ ਹੁੰਦੇ ਸੀ, ਖੰਡ ਵਾਲੀਆਂ ਪਕੌੜੀਆਂ ਹੁੰਦੀਆਂ ਸੀ, ਬਸ ਆਹ ਹੀ ਹੁੰਦਾ ਸੀ।
ਜਿਵੇਂ ਹੁਣ ਤਰ੍ਹਾਂ ਤਰ੍ਹਾਂ ਦੀਆਂ ਮਠਾਈਆਂ ਚੱਲਦੀਆਂ।
ਇਹ ਉਦੋਂ ਕਿੱਥੇ ਜਾਣਦਾ, ਕੌਣ ਜਾਣਦਾ ਸੀ? ਹੁਣ ਤਾਂ ਉਹ ਐ ਚੀਰ ਕੇ ਦੇ ਉੱਤੇ ਬਦਾਮ ਲਾ ਦਿੰਦੇ ਆ, ਉਹ ਚੀਜ਼ਾਂ ਹੈ ਨਹੀਂ ਸੀ ਹੁਣ। ਹਾਂ, ਕੁਛ ਨਹੀਂ।
ਬਰਾਤ ਦਾ ਕੀ ਹਿਸਾਬ ਸੀ ਪਹਿਲੇ?
ਓਏ ਉਹ ਬਰਾਤ ਜਿਹੜੀ ਉਹ ਟੌਰੀ ਸੀ ਹੁਣ ਵਾਲੀ ਨਾਲੋਂ।
ਕਿਵੇਂ?
ਉਹ ਪਹਿਲਾਂ ਤਾਂ ਅਗਲਾ ਕਹਿ ਕੇ ਜਾਂਦਾ ਮਹੀਨਾ ਪਹਿਲਾਂ ਵੀ ਵਿਆਹ ਮੁੰਡੇ ਦਾ, ਬਰਾਤ ਜਾਈਂ ਤੇ ਲੀੜੇ ਸਮਾ ਲਾ।
ਅੱਛਾ ਜੀ।
ਫਿਰ ਜਾਂਦਾ ਬੁੜਾ ਚਾਦਰਾਂ ਮੰਡੀਓਂ ਲਿਆਉਂਦਾ ਸਮਾ ਕੇ ਤੇ ਫਿਰ ਧੁੰਮਾ ਛੱਡ ਆਉਂਦਾ ਜਾਂ ਉਦੋਂ ਕੁੜਤੇ ਪਜਾਮੇ।
ਅੱਛਾ ਜੀ।
ਤੇ ਉਹ ਪਹਿਲਾਂ ਹੀ ਲੱਗ ਜਾਣਾ ਵੀ ਬਰਾਤ ਜਾਣਾ, ਫਿਰ ਮੁੱਛਾਂ ਮਾਛਾਂ ਠਪਾ ਕੇ ਫੇਰ ਜਾਂਦੇ ਹੁੰਦੇ।
ਚਾਦਰੇ ਅਲੋਪ ਹੋ ਗਏ।
ਹਾਂ, ਚਾਦਰੇ ਖਤਮ ਹੋ ਗਏ, ਇਹ ਗੱਲ ਮੰਨਣ ਯੋਗ, ਅਸੀਂ ਬੰਨ੍ਹੇ ਆ।
ਐਂ ਤਾਂ ਹੁਣ ਵੀ ਬੰਨ੍ਹਦੇ ਸਾਡੇ ਪਿੰਡ, ਮੇਰੇ ਦਾਦਾ ਵੀ
ਹਾਂ, ਬੰਨ੍ਹਦੇ ਆ, ਬਜ਼ੁਰਗ ਲੋਕ ਹਲੇ ਵੀ ਬੰਨ੍ਹਦੇ ਆ।
ਹਾਂਜੀ।
ਪਰ ਹੁਣ ਬੰਨ੍ਹਣੋਂ ਹਟ ਗਏ, ਹੁਣ ਬਿਲਕੁਲ ਖਤਮ ਹੋ ਗਿਆ ਸੱਭਿਆਚਾਰ ਉਹ। ਜਿਹੜੀ ਉਹ ਬਰਾਤ ਸੀ, ਅਸੀਂ ਜਾਂਦੇ ਸੀ, ਸੱਥ 'ਚ ਮੰਜੇ ਹੁੰਦੇ ਸੀ, ਚਾਦਰਾਂ ਪਿੰਡ 'ਚੋਂ ਇਕੱਠੀਆਂ ਕਰਕੇ ਦਰੀਆਂ ਵਿਛਾ ਕੇ ਤੇ ਐਂ ਹੁੰਦੇ, ਸਿਰਹਾਣੇ ਲਾਏ ਹੁੰਦੇ ਸੀ ਤੇ ਤਿੰਨ ਜਣਿਆਂ ਨੂੰ ਇੱਕ ਸੰਤਰੇ ਦੀ ਬੋਤਲ ਮਿਲਦੀ ਹੁੰਦੀ ਸੀ, ਤਿੰਨ ਜਣਿਆਂ ਨੂੰ ਬਸ।
ਬੱਤਾ, ਜਿਹਨੂੰ ਬੱਤਾ ਕਹਿੰਦੇ।
ਨਾ, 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 ਦਾਰੂ ਜੇ ਪਿਆਉਂਦੇ ਸੀ ਤਾਂ।
ਠੀਕ ਹੈ, ਦਾਰੂ।
ਹਾਂ, ਉਹ ਵੀ ਪਹਿਲਾਂ ਤਾਂ ਆਪਦੇ ਹੀ ਹਿੱਸਾ ਪਾ ਕੇ ਲੈਂਦੇ ਹੁੰਦੇ ਸੀ। ਫਿਰ ਰਿਵਾਜ ਜਿਹਾ ਚੱਲ ਗਿਆ ਸੀ ਵੀ ਤਿੰਨ ਕੁ ਜਣਿਆਂ ਨੂੰ ਇੱਕ ਬੋਤਲ ਦੇ ਦਿੰਦੇ ਸੀ ਘਰ ਵਾਲੇ, ਪੁੱਤ ਵਾਲੇ।
ਅੱਛਾ ਜੀ।
ਉੱਥੇ ਫਿਰ ਪੀ ਲੈਂਦੇ। ਬੂੰਦੀ ਹੁੰਦੀ, ਦਹੀਂ ਜਿਹਨੂੰ ਆਪਾਂ ਹੁਣ ਆ ਬੂੰਦੀ, ਉਹ ਬਣੀ ਹੁੰਦੀ ਸੀ। ਨੂਣ ਵਾਲੀਆਂ ਪਕੌੜੀਆਂ ਤੇ ਤੌੜਿਆਂ ਚੋਂ ਪਾਣੀ ਜੱਗ ਨਾਲ ਪਾ ਕੇ ਦੇ ਦਿੰਦੇ, ਉੱਥੇ ਹੀ ਪੀ ਜਾਂਦੇ। ਉੱਥੇ ਤੌੜੇ ਰੱਖੇ ਹੁੰਦੇ ਸੀ ਸੱਥਾਂ 'ਚ, ਉਹ ਮਿਲਦੇ, ਉੱਥੋਂ ਪੀ ਜਾਂਦਾ। ਹੁਣ ਵਾਂਗੂ ਥੋੜਾ ਵੀ ਡਰਾਈ ਫਰੂਟ ਆਈਸ ਦੇ ਟਿੰਕ ਕਰਕੇ ਵਿੱਚ ਡਿੱਗਣ ਵਾਲੇ ਉਹ ਹੈ ਨਹੀਂ ਹੁਣ।
ਖੁਸ਼ੀਆਂ ਪਹਿਲਾਂ ਵੱਧ ਸੀ, ਪਹਿਲਾਂ ਦੇ ਟਾਈਮ 'ਚ?
ਜਿਹੜੀਆਂ ਪਹਿਲਾਂ ਖੁਸ਼ੀਆਂ ਸੀ ਉਹ ਹੈ ਨਹੀਂ। ਐਂ ਨਹੀਂ ਪਤਾ ਵੀ ਤੇਰੇ ਵਰਗਾ ਪੈਲਸ ਤੇ ਡੀਜੇ ਵਾਲਾ ਦੇ ਤੇ ਮਿੰਟੋ ਮਿੰਟੀ ਜੁੰਡੋ ਜੁੰਡੀ ਹੋ ਜਾਣ, ਗੀਤ ਪਿੱਛੇ ਲੜ ਪੈਣ।
ਹੁਣ ਤਾਂ ਜਾਂਦੇ ਹੀ 2 ਘੰਟੇ।
ਤੇ ਉਦੋਂ ਬੋਲੀਆਂ ਪਾਉਂਦੇ ਤੇ ਤਾੜਾਂ ਐ ਖਿੱਚ ਕਿਰਲੇ ਦੀਆਂ ਡੋਰਾਂ, ਗਿੱਧਾ ਜੋਰਾਂ ਤੇ ਬੋਲੀਆਂ ਪੈਂਦੀਆਂ ਤੇ ਨੱਚਦੇ। ਕਦੇ ਮਾਮੀ ਨਚਾ ਲਈ, ਕਦੇ ਭਾਬੀ ਨਚਾ ਲਈ, ਕਦੇ ਸਾਲੀ ਨਚਾ ਲਈ। ਆਹ ਕੁਛ ਹੁੰਦਾ ਸੀ ਉਦੋਂ।
ਖੁਸ਼ੀਆਂ ਖਤਮ ਹੋ ਗਈਆਂ ਹੁਣ।
ਉਹ ਖਤਮ ਹੈ, ਉਹ ਖਤਮ, ਖਤਮ, ਬਿਲਕੁਲ। ਹਾਂ, ਹੁਣ ਤਾਂ ਸਹੀ ਗੱਲ, ਆਰਕੈਸਟਰਾ ਵਾਲਿਆਂ ਨਾਲ ਡਰ ਲੱਗਦਾ ਰਹਿੰਦਾ ਵੀ ਜਵਾਕ ਜੁੰਡੋ ਜੁੰਡੀ ਨਾ ਹੋ ਜਾਣ। ਉਹ ਆਂਹਦਾ ਮੈਂ ਆਹ ਗਾਣਾ ਲਵਾਉਣਾ, ਉਹ ਆਂਹਦਾ ਆਹ ਲਵਾਉਣਾ, ਇੱਕ ਪਹਿਰਾ ਨਹੀਂ ਚੱਲਣ ਦਿੰਦੇ।
ਸਹੀ ਗੱਲ ਹੈ।
ਦੂਜੀ ਉਹਦੀ ਬੰਦ ਕਰਵਾ ਦਿੰਦੇ ਆ। ਕਿਹੜੇ ਗੀਤ ਹੈ ਤੇ ਕਿਹੜੀਆਂ ਉਹ ਹੈ, ਖਤਮ ਹੋ ਗਿਆ।
ਹੋਰ ਕੋਈ ਗੱਲਬਾਤ ਕਰਨੀ ਹੈ ਜੀ ਕਿਸੇ ਨੇ?
ਠੀਕ ਆ ਗੱਲ।
ਕੋਈ ਦੱਸੋ ਜੀ, ਕੋਈ ਮਨ ਚ ਕੋਈ ਗੱਲਬਾਤ ਹੈ ਜੀ?
ਬਸ ਆਪਾਂ ਇਹਨੂੰ ਪੁੱਛੋ।
ਇੱਧਰ ਪੁੱਛਦੇ ਹਾਂ ਅਖਬਾਰ ਆਪਾਂ। ਹਾਂਜੀ, ਕਿੰਨੇ ਪੜ੍ਹੇ ਹੋ ਜੀ?
ਮੈਂ 9।
9 ਪੜ੍ਹੇ ਹੋ? ਅਖਬਾਰ ਪੜ੍ਹਦੇ ਹੋ? ਹੁਣ ਅਖਬਾਰ ਬਹੁਤ ਘੱਟ ਪੜ੍ਹਦੇ ਆ, ਜ਼ਿਆਦਾਤਰ ਮੋਬਾਈਲ ਹੀ ਉਹ ਕਰਦੇ, ਮੋਬਾਈਲ ਤੇ।
ਟਾਈਮ ਟਪਾਉਣ ਦੇ ਮਾਰੇ ਪੜ੍ਹ ਲੈਂਦੇ ਆ, ਟਾਈਮ ਟੱਪ ਜੂ। ਟਾਈਮ ਟੱਪ ਜਾਂਦਾ ਉਹਦੇ ਨਾਲ ਇੰਨਾ ਬਸ।
ਅੱਛਾ ਜੀ। ਨਹੀਂ, ਮੇਨ ਮੇਨ ਪੜ੍ਹਦੇ ਹੋ ਕਿ?
Main, main, main.
Main main. ਅੱਛਾ ਜੀ। ਪਹਿਲਾਂ ਵਾਲੀਆਂ 9 ਤੇ ਹੁਣ ਵਾਲੀਆਂ ਕਿੰਨਿਆਂ ਦੇ ਬਰਾਬਰ ਆ ਜੀ?
ਕਿਵੇਂ?
ਪਹਿਲਾਂ ਵਾਲੀਆਂ 9, ਪਹਿਲਾਂ ਵਾਲੀਆਂ 9 ਕਲਾਸਾਂ।
ਹੁਣ ਦੇ 12 ਦੇ ਬਰਾਬਰ ਹੈ।
ਕਿਵੇਂ ਜੀ?
ਹੁਣ ਤਾਂ ਕੋਈ ਲਿਖਣ ਚੱਜ ਨਾਲ ਜਾਣਦੇ ਹੀ, ਪਹਿਲਾਂ ਹੁਣ ਸਾਰਾ ਕੁਝ ਲਿਖਣ ਜਾਣਦੇ ਸੀ।
ਅੱਗੇ ਬਾਈ ਦਿਮਾਗ ਤੋਂ ਕੰਮ ਲੈਂਦੇ ਸੀਗੇ।
ਅੱਛਾ ਜੀ।
ਹੁਣ ਲੈਂਦਾ ਕੰਪਿਊਟਰ ਤੋਂ ਕੰਮ। ਹੁਣ ਤੇ ਆਹ ਸਾਡੇ ਵਿੱਚ ਜੋੜ ਰਹਾ ਉਂਗਲਾਂ ਕੁੱਟਦਾ ਮਾਸਟਰ, ਇਹ ਕਹਿੰਦੇ ਸਵਾਲ ਕੱਢ ਓਏ, ਬਣ ਗਈ, ਬਟਨ ਕੱਢਿਆ, ਬਟਨ ਨੱਪੇ।
ਅੱਛਾ ਜੀ।
ਇੰਨੇ ਬਣ ਗਏ, ਇੰਨੇ ਬਣ ਗਏ। ਬੀਏ ਵਾਲਾ ਲਿਆ ਸੀਗਾ, ਉਹਨਾਂ ਸਵਾਲ ਕੱਢ ਕੇ ਦਿਖਾ ਜਾਂਦਾ। ਅਸੀਂ ਮੋਬਾਈਲ ਉਹ ਵੀ ਚੱਕਣ ਦੇਣਾ ਕੰਪਿਊਟਰ 'ਚ।
ਅੱਛਾ ਜੀ। ਬਿਨਾਂ ਵੀ ਉਹ ਖਤਮ ਉਹ ਖਤਮ ਹੋ ਗਿਆ।
ਉਹ ਕਰਨ ਦਿਮਾਗ ਨਾਲ ਕੰਮ ਦੱਸਣ ਸਾਨੂੰ। ਹੁਣ ਤਾਂ ਕੰਪਿਊਟਰ ਕੰਮ ਚੱਲ ਪਿਆ, ਬਟਨ ਨੱਪੇ, ਸਵਾਲ ਆ ਗਿਆ।
ਕੈਲਕੂਲੇਟਰ ਚੱਲ ਪਿਆ ਜੀ।
ਹਾਂਜੀ, ਕੰਪਿਊਟਰ। ਹਾਂ, ਅਸੀਂ ਹੱਥੀਂ ਕਮਾਈ ਕਰੀ ਆ, ਹੱਥੀਂ ਪੜ੍ਹੇ ਆ।
ਅੱਛਾ ਜੀ।
ਹੱਥੀਂ ਵਾਲਾ ਇਹ ਆ।
ਅੱਛਾ ਜੀ।
ਹਾਂ, ਹੱਥੀਂ ਸਵਾਲ ਜਵਾਬ ਕੱਢਦੇ ਸੀ।
ਅੱਛਾ ਜੀ।
ਦਿਮਾਗ ਨਾਲ ਜਿੰਨਾ ਸਾਡਾ ਦਿਮਾਗ ਸੀ, ਆਪਣੀ ਓਨੇ ਕੰਮ ਕਰਦੇ ਸੀ। ਰਾਹ ਨਹੀਂ ਸਾਡੇ ਕੋਲ ਸੀਗੇ ਵੀ ਬਟਨ ਨੱਪੇ ਦੇ ਕੇ ਸਵਾਲ ਕੱਢ ਲਿਆ।
ਹੁਣ ਵਾਲੀ ਪੜ੍ਹਾਈ ਵੀ ਬਦਲ ਗਈ ਪਹਿਲਾਂ ਵਾਲੀ ਨਾਲੋਂ।
ਸਾਰਾ ਕੁਝ ਬਦਲ ਗਿਆ। ਉਹਦਾ ਇਹਨੇ ਜਾਂ ਮੈਚ ਜਾ ਕੇ ਨੇ ਸਾਨੂੰ ਸਾਰਾ ਫੇਲ ਕਰਤਾ ਯਾਰ।
ਕੰਪਿਊਟਰਾਂ ਤੇ ਹੋ ਗਿਆ ਕੰਮ।
ਕੰਪਿਊਟਰ ਹੋ ਗਿਆ, ਸਾਡਾ ਦਿਮਾਗ ਖਤਮ ਕਰਤਾ।
ਦਿਮਾਗ ਦਾ ਕੰਮ ਘੱਟ।
ਸਾਡੀ ਸ਼ਾਇਦ ਨਹੀਂ ਖਤਮ ਹੁਣ। ਸਾਡਾ ਹੁਣ ਬਸ ਇਕੱਲਾ ਉਂਗਲਾਂ ਨੱਪੋ ਤੇ ਸਵਾਲ ਕੱਢਿਆ ਗਿਆ।
ਸਾਇੰਸ ਦਾ ਕੰਮ ਵਧ ਗਿਆ ਤੇ ਦਿਮਾਗ ਦਾ ਘਟ ਗਿਆ।
ਹਾਂ, ਅੱਗੇ ਖਾਣਾ ਪੀਣਾ ਵਧੀਆ ਸੀਗਾ।
ਹਾਂਜੀ।
ਘਰੇ ਦੇਸੀ ਸਬਜ਼ੀ ਹੁੰਦੀ ਸੀ, ਦੇਸੀ ਦਾਲ ਹੁੰਦੀ ਸੀ, ਗੁੜ ਘਰ ਦਾ ਗੁੜ ਹੁੰਦਾ ਸੀ, ਘਰ ਦੀ ਸ਼ੱਕਰ ਹੁੰਦੀ ਸੀ। ਰੀਜੀ ਮਤਲਬ ਘਰ ਘਰੇਲੂ ਹੀ ਹੁੰਦਾ ਸੀਗਾ। ਹੁਣ ਤਾਂ ਖਾਣੇ 'ਚ ਵੜ ਗਿਆ ਜੀ, ਉੱਤੇ ਤੇ ਆਹ ਬਰਗਰ ਲਿਆਂਦਾ, ਆਹ ਫਲਾਨਾ ਲਿਆਂਦਾ, ਪੀਜ਼ਾ। ਆਹ ਤਾਂ ਨਾਂ ਵੀ ਭੁੱਲ ਜਾਂਦਾ ਜਿਹਦਾ ਕੀ ਹੁੰਦਾ ਉਹ।
Pizza, pizza, pizza.
Pizza ਪੂਜ਼ਾ ਜਾਣਦੇ ਵੀ ਨਹੀਂ ਕੀ ਹੁੰਦਾ, ਖਾਧਾ ਵੀ ਨਹੀਂ ਕਿਤੇ। ਉਹ ਜਵਾਕ ਇਹਨਾਂ ਕੰਮਾਂ 'ਚ ਵੜ ਗਏ।
ਅੱਛਾ ਜੀ।
ਫੇਰ ਕਿੰਨਾ ਫਰਕ ਪੈ ਗਿਆ।
ਹਾਂਜੀ।
ਸਾਡੇ ਵੇਲੇ ਖੱਦਰ ਦੇ ਲੀੜੇ ਹੁੰਦੇ ਸੀ, ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਵੀ।
ਖੱਦਰ ਦੇ ਲੀੜੇ ਕਿਵੇਂ ਹੁੰਦੇ ਸੀ?
ਅੱਧੇ ਘਰ ਦਾ ਬਣਿਆ।
ਅੱਛਾ ਜੀ, ਘਰੇ ਬਣਦੇ?
ਘਰੇ ਬਣੀਆਂ ਬੁੜੀਆਂ ਗੱਡੀ ਨਾਲ ਮਾਰ ਮਾਰ ਆਏ, ਅਰਲ ਪਾ ਕੇ ਆਏ।
ਉਹ ਚੀਜ਼ ਵੀ ਹੈ ਨਹੀਂ ਹੁਣ।
ਹੈ ਨਹੀਂ, ਖਤਮ ਆ।
ਖਤਮ।
ਟੌਰੀ ਫੈਸ਼ਨ ਹੋ ਗਏ।
ਬਣੇ ਬਣਾਏ ਦੇ।
ਚੰਗੇ ਸਾਡੇ ਜੀਨ ਦੇ ਪੈਂਟ ਹੋਵੇ, ਜੀਨ ਦੇ ਦੂਜੀ ਸ਼ਰਟ ਹੋਵੇ, ਚੰਗੀ ਟੌਰ ਹੋਵੇ, ਉਹਦਾ ਭਾਵੇਂ ਕੱਖ ਨਾ ਹੋਵੇ, ਗਲ 'ਚ ਟਾਈ ਪਾਈ ਹੋਵੇ, ਹਾਲਾਂਕਿ ਮੁੰਡਾ ਜਾਂਦਾ ਸਟੂਡੈਂਟ ਲੱਗਿਆ ਉਹਦਾ, ਭਾਵੇਂ ਹੋਰ ਉਹ ਕੱਢਣਾ ਕੰਪਿਊਟਰ ਤੋਂ ਜੋੜਾ ਨਹੀਂ ਕਰਨਾ। ਅੱਗੇ ਅਸੀਂ ਆਪ ਕਰਦੇ ਜਿਹੜਾ ਕੁਛ ਕਰਦੇ ਸੀ।
ਬਾਪੂ ਯਾਰ ਵੇਚ ਕੇ ਨਰਮੇ ਆਂਦੇ ਉਤਰਾ ਨਰਮਾ ਇੰਨਾ ਹੋ ਗਿਆ।
ਨਰਮੇ ਵੀ ਖਤਮ ਹੋ ਗਏ, ਉਹਦਾ ਕੀ ਕਾਰਨ ਮੰਨਦੇ?
ਉਹ ਕਰਨੀ ਵੀ ਇਹੀ ਹੈ ਜੀ, ਚੰਗੇ ਬੀਜ ਨਹੀਂ ਆਉਂਦੇ, ਚੰਗੀਆਂ ਦਵਾਈਆਂ ਨਹੀਂ ਆਉਂਦੀਆਂ, ਸੁੰਡੀ ਭੁੰਡੀ ਨਹੀਂ ਮਰਦੀ।
ਝੋਨਾ ਹੋ ਗਿਆ।
ਝੋਨਾ ਵੀ ਅਨਸਰ ਦਾ ਸਰਾਮ ਹੈ, ਝੋਨਾ ਕੋਈ ਜ਼ਰੂਰੀ ਤਾਂ ਨਹੀਂ।
ਉਹ ਵੀ ਆਪਾਂ ਕਿਹੜਾ ਖਾਂਦੇ ਆ ਇੰਨਾ।
ਮਜਬੂਰੀ ਨਹੀਂ ਆ, ਉਹ ਸਾਡੀ ਮਜਬੂਰੀ ਬਣ ਗਈ।
ਹਾਂਜੀ।
ਜੇ ਸਾਡਾ ਨਰਮਾ ਹੋਵੇ, ਨਰਮੇ ਨਾਲ ਬਾਈ ਕਿੰਨਾ ਕੰਮ ਚੱਲਦਾ ਸੀ 8 ਮਹੀਨੇ।
ਜ਼ਿਆਦੇ।
ਹਾਂ, ਜ਼ਿਆਦਾ ਕਿਉਂ ਗਰੀਬ ਤੇ ਗਰੀਬ ਗੁਰਬ ਨਹੀਂ ਮਿਲਦਾ ਸੀ ਜਿਸ ਤਰ੍ਹਾਂ ਪਹਿਲਾਂ ਚੁਗਦੀਆਂ, ਫਿਰ ਟਿੰਡੇ ਤੋੜਦੀਆਂ, ਫਿਰ ਟਿੰਡੇ ਕੱਢਦੀਆਂ।
ਸਾਰਿਆਂ ਦਾ ਹਿੱਸਾ ਪੈਂਦਾ। ਅੱਛਾ।
ਫਿਰ ਚੁਗਦੀਆਂ, ਇਹ ਕਿ ਨਰਮਾ ਲੈ ਕੇ ਆਉਂਦੇ, ਕਿੰਨਾ ਫਰਕ ਸੀ।
ਹਾਂਜੀ।
ਉਹ ਸਾਰਾ ਖਤਮ ਹੋ ਗਿਆ ਹੁਣ।
ਖਤਮ।
ਬਸ ਨਰਮ ਹੈ ਨਹੀਂ ਹੁਣ ਕਿਸੇ ਦੇ। ਜੇ ਹੋ ਜਾਂਦਾ ਉਹ ਤਿੱਲਾ ਬਾਇਨਾ ਚੀਪਾ ਤਿੱਲਾ ਜਾਂ ਉਹ ਇਕੱਠਾ ਕਰ ਦਿੰਦਾ। ਜੇ ਹੁਣ ਮੈਂ ਹੋ ਜਾਂਦੇ ਆ, ਇਹ ਬਾਹਰ ਲੱਗੀ ਮਾਰੀ ਆ ਜੀ, ਇਹ ਬਹਾਨੇ ਮਾਰੀ ਆ, ਇਹ ਪੈਦਾ ਹੋਈ ਆ, ਇਹਦਾ ਆਵਾਜ਼ ਪੈਦਾ ਹੋ ਗਈ, ਦੱਸੋ ਕੀ ਕਰੀਏ, ਬਸ ਆ ਕੁਛ। ਕੋਈ ਇਲਾਜ ਲੂਜ ਨਹੀਂ।
ਅੱਛਾ।
ਹੈ ਜੀ, ਹੈਗਾ ਮਾੜਾ ਮੋਟਾ ਹੈਗਾ ਜੀ, ਬੀਜਾ ਵੀ ਹੈਗਾ ਤਾਂ ਹੁਣ ਤਾਂ ਹੈਗਾ।
ਮਾੜਾ। ਜ਼ਮੀਨ ਕਿੰਨੀ ਹੈ ਤੁਹਾਡੇ ਪਿੰਡ ਦੀ ਸਾਰੀ, ਟੋਟਲ ਰਕਬਾ ਕਿੰਨਾ?
ਕੋਈ ਮੇਰੇ ਯਾਦ ਨਹੀਂ ਮੈਨੂੰ।
ਰਕਬਾ ਨਹੀਂ ਹੈ। ਚਲੋ ਚਲੋ, ਇਹ ਸੀਗੀ ਪਿੰਡ ਸਿਵੀਆਂ ਦੇ ਬਜ਼ੁਰਗ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ ਜੀ। ਧੰਨਵਾਦ ਜੀ ਸਾਰਿਆਂ ਦਾ।